Adesh Partap Singh Kairon ਦੇ ਸਾਹਿਬ ਸਿੰਘ ਸਾਬਾ ਨਾਲ ਸੰਬੰਧ ਨੇ। ਸਾਹਿਬ ਸਿੰਘ ਸਾਬਾ ਡਰੱਗ ਤਸਕਰ ਹੈ ਤੇ ਇਲਜ਼ਾਮ ਲਗਾਏ ਨੇ ਕਾਂਗਰਸੀ ਲੀਡਰ ਹਰਮਿੰਦਰ ਸਿੰਘ ਗਿੱਲ ਨੇ। Adesh Partap Singh Kairon ਦੇ ਡਰੱਗ ਤਸਕਰ ਸਾਹਿਬ ਸਿੰਘ ਸਾਬਾ ਨਾਲ ਸੰਬੰਧ ਦੇ ਕੁਝ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਕਾਂਗਰਸ ਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਗਿੱਲ ਵੱਲੋਂ। ਉਹਨਾਂ Adesh Partap Singh Kairon ਦੇ ਨਾਲ ਡਰੱਗ ਤਸਕਰ ਸਾਬਾ ਦੀਆਂ ਤਸਵੀਰਾਂ ਜਾਰੀ ਕੀਤੀਆਂ ਨੇ, ਜਿਨ੍ਹਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਸਾਬਾ ਫੂਡ ਸਪਲਾਈ ਮੰਤਰੀ Adesh Partap Singh Kairon ਦੇ ਕਾਫੀ ਕਰੀਬੀ ਸਨ। ਮੰਗਲਵਾਰ ਨੂੰ ਸਾਹਿਬ ਸਿੰਘ ਸਾਬਾ ਨੂੰ ਪੁਲਿਸ ਨੇ ਚੌਦਾਂ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ ਅਤੇ ਹੁਣ ਕਾਂਗਰਸ ਨੇ ਇਲਜ਼ਾਮ ਲਗਾਏ ਨੇ। ਕਾਂਗਰਸ ਦੇ ਜਨਰਲ ਸਕੱਤਰ ਹਰਮਿੰਦਰ ਸਿੰਘ ਗਿੱਲ ਵੱਲੋਂ ਇਲਜ਼ਾਮ ਲਗਾਏ ਗਏ ਨੇ। ਦੋਵਾਂ ਦੀਆਂ ਤਸਵੀਰਾਂ ਵੀ ਜਨਤਕ ਕੀਤੀਆਂ ਗਈਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ Adesh Partap Singh Kairon ਅਤੇ ਉਹਨਾਂ ਦੇ ਨਾਲ ਨੇ ਡਰੱਗ ਤਸਕਰ ਸਾਹਿਬ ਸਿੰਘ ਸਾਬਾ।
ਫੜਿਆ ਗਿਆ, ਜਿਹਦੇ ਕੋਲੋਂ ਚੌਦਾਂ ਕਿਲੋ ਹੈਰੋਇਨ ਅਤੇ ਨੌਂ ਲੱਖ ਰੁਪਈਆ ਕਰੰਸੀ ਜਿਹੜਾ ਕੈਸ਼ ਫੜਿਆ ਗਿਆ। ਅੰਮ੍ਰਿਤਸਰ ਦੇ ਨਾਰਕੋਟਿਕ ਸੈੱਲ ਨੇ ਫੜਿਆ ਉਹਨੂੰ ਔਰ ਉਹਦੇ ਵਿੱਚੋਂ ਇਹ ਦੱਸਿਆ ਗਿਆ ਕਿ ਉਹਨੇ ਛੇ ਕਿਲੋ ਹੈਰੋਇਨ ਵੇਚੀ ਹੈ ਤੇ ਚੌਦਾਂ ਕਿਲੋ ਹਾਲੇ ਬਚੀ ਸੀ। ਔਰ ਇਸ ਵੀਹ ਕਿਲੋ ਹੈਰੋਇਨ ਦੇ ਨਾਲ ਮੈਂ ਮਹਿਸੂਸ ਕਰਦਾ ਕਿ ਸਾਡਾ ਸਾਰਾ ਹੀ ਤਰਨਤਾਰਨ ਜ਼ਿਲ੍ਹਾ ਰੁੜ ਸਕਦਾ ਹੈ ਔਰ ਐਡੀ ਬਰਬਾਦੀ ਹੈ। ਕੱਲ੍ਹ ਹੀ ਮੈਂ ਇੱਕ ਨੌਜਵਾਨ ਦਾ ਸੰਸਕਾਰ ਕਰਵਾ ਕੇ ਆਇਆ, ਬਾਈ ਸਾਲ ਦਾ ਨੌਜਵਾਨ ਘਰਿਆਲੇ ਦਾ, ਉਹ ਹੈਰੋਇਨ ਦਾ ਟੀਕਾ ਲਾ ਕੇ ਓਵਰਡੋਜ਼ ਹੋਣ ਕਰਕੇ ਮਰ ਗਿਆ। ਹਰ ਰੋਜ਼ ਅਜਿਹੇ ਨੌਜਵਾਨ ਮਰਦੇ ਨੇ, ਪਰ ਇਹ ਜਿਹੜੇ ਲੋਕ ਅੱਜ ਸਾਹਿਬ ਸਿੰਘ ਫੜਿਆ ਔਰ ਜਿਹਦੇ ਬਾਰੇ ਇਹ ਗੱਲ ਕਹੀ ਜਾਂਦੀ ਕਿ ਆਮ ਬੰਦਾ, ਔਰ ਮੈਂ ਇਸ ਗੱਲ ਦੀ ਜਾਣਕਾਰੀ ਪ੍ਰੈਸ ਨੂੰ ਵੀ ਦਿੱਤੀ ਹੈ ਕਿ ਇਹ ਬੜਾ ਖਾਸ ਪੋਲੀਟੀਕਲ ਤੌਰ ਤੇ ਸਰਦਾਰ Adesh Partap Singh Kairon ਨਾਲ ਜੁੜਿਆ, ਜਿਹੜੇ ਕਿ ਸਾਡੇ ਮੰਤਰੀ ਨੇ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ ਔਰ ਮੁੱਖ ਮੰਤਰੀ ਸਾਹਿਬ ਦੇ ਕਰੀਬੀ ਰਿਸ਼ਤੇਦਾਰ ਹੈ। ਉਹਨਾਂ ਦੇ ਆਲੇ ਦੁਆਲੇ ਹਰ ਰੋਜ਼ ਘੁੰਮਦਾ ਸੀ। ਔਰ ਇਹ ਗੱਲ ਦੀਆਂ ਜਦੋਂ ਫੋਟੋਆਂ ਅਖਬਾਰਾਂ ਦੇ ਵਿੱਚ ਆਈਆਂ ਤੇ ਸਾਡੇ ਸੱਤਾਧਾਰੀ ਲੋਕਾਂ ਨੇ, ਸਾਡੇ ਮੰਤਰੀ ਸਾਹਿਬ ਨੇ ਇਹ ਗੱਲ ਨੂੰ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਫੋਟੋ ਕਿਸੇ ਨਾਲ ਵੀ ਲੱਥ ਸਕਦੀ ਹੈ, ਕੋਈ ਵੀ ਬੰਦਾ ਆਣ ਕੇ ਸਾਡੇ ਕੋਲ ਫੋਟੋ ਖਿਚਾ ਸਕਦਾ। ਪਰ ਮੈਂ ਦੂਸਰੀਆਂ ਫੋਟੋਆਂ ਦੇ ਕੇ ਇਹ ਗੱਲ ਸਾਬਤ ਕੀਤੀ ਹੈ ਕਿ ਇਹ ਬਕਾਇਦਾ ਤੌਰ ਤੇ ਬੜੇ ਲੰਮੇ ਚਿਰ ਤੋਂ ਅਕਾਲੀ ਦਲ ਦੇ ਵਰਕਰ ਔਰ ਆਗੂ ਤੌਰ ਤੇ ਵਿਚਰਦਾ ਸੀਗਾ। ਇਹਨੇ ਕਈ ਅਖਬਾਰਾਂ ਵਿੱਚ ਸਪਲੀਮੈਂਟ ਲਵਾਏ, ਜਿਹਦੇ ਵਿੱਚ ਉਹਨੇ ਆਪਣੇ ਆਪ ਨੂੰ ਸੀਨੀਅਰ ਅਕਾਲੀ ਅਖਵਾਇਆ ਔਰ ਇਹਦੀਆਂ ਫੋਟੋਆਂ ਸਰਦਾਰ Adesh Partap Singh Kairon ਨਾਲ ਲੱਗਦੀਆਂ ਰਹੀਆਂ, ਪੁਲਿਸ ਦੇ ਵੱਡੇ ਅਫਸਰਾਂ ਨਾਲ ਲੱਗਦੀਆਂ ਰਹੀਆਂ। ਔਰ ਇਹ ਕਦੇ ਵੀ ਅੱਜ ਤੱਕ ਪਿਛਲੀ ਦੀਵਾਲੀ ਤੇ ਸਪਲੀਮੈਂਟ ਲੱਗਿਆ, ਅੱਜ ਤੱਕ ਕਿਸੇ ਨੇ ਡਿਨਾਈ ਨਹੀਂ ਕੀਤਾ ਕਿ ਇਹ ਬੰਦਾ ਸਾਡਾ ਨਹੀਂਗਾ।